ਕਹਾਣੀ ਦਾਗ, ਲੇਖਕ ਸੁਸ਼ਾਂਤ ਸੁਪ੍ਰਿਯ, ਪੰਜਾਬੀ ਅਨੁਵਾਦ ਸੰਜਨਾ ਸ਼ਰਮਾ। ਰਾਤ ਤੋਂ ਠੀਕ ਪਹਿਲਾਂ ਢਲਦੀ ਹੋਈ ਸ਼ਾਮ 'ਚ ਇੱਕ ਸਮਾਂ ਅਜਿਹਾ ਆਉਂਦਾ ਹੈ ਜਦੋਂ ਅਸਮਾਨ ਕੁਝ ਕਹਿਣਾ ਚਾਹੁੰਦਾ ਹੈ, ਧਰਤੀ ਕੁਝ ਸੁਣਨਾ ਚਾਹੁੰਦੀ ਹੈ, ਜਦ ਦਿਨ ਦਾ ਆਖਰੀ ਚਾਨਣ ਰਾਤ ਦੇ ਪਹਿਲੇ ਹਨੇਰੇ ਨੂੰ ਮਿਲਦਾ ਹੈ। ਇਹ ਕੁਝ ਕੁਝ ਅਜਿਹਾ ਹੀ ਸਮਾਂ ਸੀ। ਕਨੌਟ ਪਲੇਸ ਵਿੱਚ ਦੁਕਾਨਾਂ ਦੀਆਂ ਬੱਤੀਆਂ ਜਗਮਗਾਉਣ ਲੱਗ ਪਈਆਂ ਸਨ। ਦਿਨ ਬੜਾ ਗਰਮ ਰਿਹਾ ਸੀ। ਸ਼ਾਮ ਵੇਲੇ ਠੰਡੀ ਬੀਅਰ ਪੀਣ ਦੇ ਇਰਾਦੇ ਨਾਲ ਮੈਂ ਵੋਲਗਾ ਰੈਸਤਰਾਂ ਪਹੁੰਚਿਆ। ਕੋਨੇ ਵਾਲੀ ਟੇਬਲ ਤੇ ਇੱਕ ਅੱਧਖੜ ਉਮਰ ਦੇ ਸਰਦਾਰ ਜੀ ਇਕੱਲੇ ਬੈਠੇ ਬੀਅਰ ਦਾ ਮਜ਼ਾ ਲੈ ਰਹੇ ਸਨ। ਪਤਾ ਨਹੀਂ ਕਿਉਂ ਮੇਰੇ ਕਦਮ ਆਪਣੇ ਆਪ ਹੀ ਉਹਨਾਂ ਵੱਲ ਮੁੜ ਗਏ। ਮੈਂ ਇੱਥੇ ਬੈਠ ਸਕਦਾ ਹਾਂ? ਮੈਂ ਖੁਦ ਨੂੰ ਇਹ ਕਹਿੰਦਿਆਂ ਸੁਣਿਆ। ਬੈਠੋ ਬਾਦਸ਼ਾਹ, ਬੀਅਰ ਸ਼ੀਅਰ ਲਓ, ਸਰਦਾਰ ਜੀ ਨੇ ਦਰਿਆਦਿਲੀ ਨਾਲ ਕਿਹਾ। ਸ਼ੁਕਰੀਆ ਜੀ, ਮੈਂ ਬਹਿੰਦੇ ਹੋਏ ਕਿਹਾ। ਗੱਲਬਾਤ ਦੌਰਾਨ ਪਤਾ ਲੱਗਿਆ ਕਿ ਕਰੋਲ ਬਾਗ ਵਿੱਚ ਸਰਦਾਰ ਜੀ ਦਾ ਹੌਜ਼ਰੀ ਦਾ ਕਾਰੋਬਾਰ ਸੀ। ਜਨਕਪੁਰੀ ਵਿੱਚ ਕੋਠੀ ਸੀ। ਉਹ ਵਿਆਹੇ ਵਰੇ ਸਨ, ਉਹਨਾਂ ਦੇ ਬੱਚੇ ਸਨ। ਉਹਨਾਂ ਕੋਲ ਵਾਹਿਗੁਰੂ ਦਾ ਦਿੱਤਾ ਸਭ ਕੁਝ ਸੀ, ਪਰ ਇੰਨਾ ਕੁਝ ਹੁੰਦੇ ਹੋਏ ਵੀ ਮੈਨੂੰ ਉਹਨਾਂ ਦੇ ਚਿਹਰੇ ਤੇ ਇੱਕ ਗੁਆਚੇਪਣ ਵਾਲਾ ਭਾਵ ਦਿਸਿਆ, ਜਿਵੇਂ ਉਹਨਾਂ ਦੀ ਜ਼ਿੰਦਗੀ ਵਿੱਚ ਕਿਤੇ ਕਿਸੇ ਚੀਜ਼ ਦੀ ਕਮੀ ਹੋਵੇ। ਸ਼ਾਇਦ ਉਹਨਾਂ ਨੂੰ ਕਿਸੇ ਗੱਲ ਦੀ ਚਿੰਤਾ ਸੀ ਜਾਂ ਕੋਈ ਹੋਰ ਚੀਜ਼ ਸੀ ਜਿਹੜੀ ਉਹਨਾਂ ਨੂੰ ਸਿਉਂਕ ਵਾਂਗ ਖਾਈ ਜਾ ਰਹੀ ਸੀ। ਗੱਲਬਾਤ ਦੌਰਾਨ ਹੀ ਸਰਦਾਰ ਜੀ ਨੇ ਮੈਨੂੰ ਤਿੰਨ ਚਾਰ ਵਾਰ ਪੁੱਛ ਲਿਆ, ਮੇਰੇ ਕੱਪੜਿਆਂ ਤੇ ਕੋਈ ਦਾਗ ਤਾਂ ਨਹੀਂ ਲੱਗਿਆ ਜੀ? ਮੈਨੂੰ ਇਹ ਗੱਲ ਕੁਝ ਅਜੀਬ ਲੱਗੀ। ਉਹਨਾਂ ਦੇ ਕੱਪੜੇ ਬਿਲਕੁਲ ਸਾਫ਼ ਸੁਥਰੇ ਸਨ। ਮੈਂ ਉਹਨਾਂ ਨੂੰ ਭਰੋਸਾ ਦਵਾਇਆ ਕਿ ਉਹਨਾਂ ਦੇ ਕੱਪੜਿਆਂ ਤੇ ਕਿਤੇ ਕੋਈ ਦਾਗ ਨਹੀਂ ਸੀ। ਹਾਲਾਂਕਿ ਉਹਨਾਂ ਦੇ ਸੱਜੇ ਗੁੱਟ ਤੇ ਕੱਟਣ ਦਾ ਇੱਕ ਲੰਬਾ ਨਿਸ਼ਾਨ ਸੀ, ਜਿਵੇਂ ਕੋਈ ਤਿੱਖਾ ਚਾਕੂ ਜਾਂ ਛੁਰਾ ਵੱਜਿਆ ਹੋਵੇ। ਫਿਰ ਮੈਂ ਸਰਦਾਰ ਜੀ ਨੂੰ ਆਪਣੇ ਬਾਰੇ ਦੱਸਣ ਲੱਗ ਪਿਆ। ਅਚਾਨਕ ਉਹਨਾਂ ਨੇ ਫਿਰ ਪੁੱਛਿਆ, ਮੇਰੇ ਕੱਪੜਿਆਂ ਤੇ ਦਾਗ ਤਾਂ ਨਹੀਂ ਲੱਗਿਆ ਜੀ? ਉਹਨਾਂ ਦੀ ਆਵਾਜ਼ ਵਿੱਚ ਕੁਝ ਘਬਰਾਹਟ ਸੀ, ਜਿਵੇਂ ਉਹਨਾਂ ਦੇ ਅੰਦਰ ਕਿਤੇ ਕੱਚ ਵਰਗਾ ਕੁਝ ਤਿੜਕ ਗਿਆ ਹੋਵੇ, ਜਿਸ ਦੀਆਂ ਨੁਕੀਲੀਆਂ ਕਿਰਚਾਂ ਉਹਨਾਂ ਨੂੰ ਚੁੱਭ ਰਹੀਆਂ ਹੋਣ। ਮੈਂ ਹੈਰਾਨ ਹੋ ਕੇ ਕਿਹਾ, ਸਰਦਾਰ ਜੀ, ਤੁਸੀਂ ਚਿੰਤਾ ਨਾ ਕਰੋ, ਤੁਹਾਡੇ ਕੱਪੜੇ ਬਿਲਕੁਲ ਸਾਫ਼ ਸੁਥਰੇ ਹਨ, ਕਿਤੇ ਕੋਈ ਦਾਗ ਨਹੀਂ ਲੱਗਿਆ। ਹਾਲਾਂਕਿ ਮੈਂ ਜ਼ਰੂਰ ਜਾਣਨਾ ਚਾਹਾਂਗਾ ਕਿ ਤੁਹਾਡੇ ਸੱਜੇ ਗੁੱਟ ਤੇ ਇਹ ਲੰਮਾ ਜਿਹਾ ਦਾਗ ਕਾਹਦਾ ਹੈ? ਇਹ ਸੁਣ ਕੇ ਸਰਦਾਰ ਜੀ ਦਾ ਚਿਹਰਾ ਅਚਾਨਕ ਪੀਲੇ ਪੱਤੇ ਵਰਗਾ ਜ਼ਰਦ ਹੋ ਗਿਆ, ਜਿਵੇਂ ਮੈਂ ਉਹਨਾਂ ਦੀ ਕਿਸੇ ਦੁੱਖ ਦੀ ਰਗ ਤੇ ਹੱਥ ਰੱਖ ਦਿੱਤਾ ਹੋਵੇ।
ਕੋਈ ਦੇਰ ਅਸੀਂ ਦੋਵੇਂ ਚੁੱਪਚਾਪ ਬੈਠੇ ਆਪੋ ਆਪਣੀ ਬੀਅਰ ਪੀਂਦੇ ਰਹੇ। ਮੈਨੂੰ ਜਾਪਿਆ ਜਿਵੇਂ ਉਹਨਾਂ ਤੋਂ ਸੱਟ ਦੇ ਨਿਸ਼ਾਨ ਬਾਰੇ ਪੁੱਛ ਕੇ ਮੈਂ ਉਹਨਾਂ ਦਾ ਕੋਈ ਪੁਰਾਣਾ ਜ਼ਖਮ ਮੁੜ ਹਰਾ ਕਰ ਦਿੱਤਾ ਹੋਵੇ। ਉਹਨਾਂ ਦੇ ਚੁੱਪ ਵਟਣ ਕਰਕੇ ਮੈਨੂੰ ਆਪਣੀ ਗਲਤੀ ਹੋਰ ਵੀ ਜ਼ਿਆਦਾ ਮਹਿਸੂਸ ਹੋ ਰਹੀ ਸੀ। ਕਈ ਵਾਰ ਤੁਸੀਂ ਅਣਜਾਣੇ ਵਿੱਚ ਹੀ ਕਿਸੇ ਦੀ ਨਿੱਜੀ ਜ਼ਿੰਦਗੀ ਵਿੱਚ ਝਾਤੀ ਮਾਰਨ ਦੀ ਭੁੱਲ ਕਰ ਬੈਠਦੇ ਹੋ, ਹਾਲਾਂਕਿ ਉਸ ਦੇ ਪਿੱਛੇ ਦਾ ਕਾਰਨ ਸਿਰਫ ਜਗਿਆਸਾ ਹੀ ਹੁੰਦੀ ਹੈ, ਪਰ ਗਲਤੀ ਨਾਲ ਤੁਸੀਂ ਕਿਸੇ ਦੀ ਜ਼ਿੰਦਗੀ ਦਾ ਉਹ ਬੂਹਾ ਖੜਕਾ ਦਿੰਦੇ ਹੋ ਜੋ ਵਰ੍ਹਿਆਂ ਤੋਂ ਬੰਦ ਪਿਆ ਹੁੰਦਾ ਹੈ, ਜਿਸ ਦੇ ਪਿੱਛੇ ਕਈ ਰਾਜ਼ ਦਫਨ ਹੁੰਦੇ ਹਨ, ਜਿਸ ਦਾ ਇੱਕ ਰਾਜ਼ਦਾਰੀ ਵਾਲਾ ਇਤਿਹਾਸ ਹੁੰਦਾ ਹੈ। ਮੈਂ ਅੱਜ ਤੱਕ ਇਸ ਜ਼ਖਮ ਦੇ ਦਾਗ ਦੀ ਕਹਾਣੀ ਕਿਸੇ ਨੂੰ ਨਹੀਂ ਦੱਸੀ, ਆਪਣੀ ਵਹੁਟੀ ਤੇ ਜਵਾਕਾਂ ਨੂੰ ਵੀ ਨਹੀਂ। ਪਰ ਪਤਾ ਨਹੀਂ ਕਿਉਂ ਅੱਜ ਤੁਹਾਨੂੰ ਸਭ ਕੁਝ ਦੱਸਣ ਦਾ ਦਿਲ ਕਰ ਰਿਹਾ ਹੈ। ਸਰਦਾਰ ਜੀ ਮੁੜ ਸ਼ਾਂਤ ਹੋ ਗਏ ਸਨ। ਉਹਨਾਂ ਨੇ ਅੱਗੇ ਬੋਲਣਾ ਸ਼ੁਰੂ ਕੀਤਾ। ਮੇਰਾ ਨਾਂ ਜਸਬੀਰ ਹੈ। ਗੱਲ ਉਦੋਂ ਦੀ ਹੈ ਜਦੋਂ ਪੰਜਾਬ ਵਿੱਚ ਖਾਲਿਸਤਾਨ ਲਹਿਰ ਜ਼ੋਰਾਂ ਤੇ ਸੀ। ਹਾਲਾਂਕਿ ਸਰਕਾਰ ਨੇ ਆਪਰੇਸ਼ਨ ਬਲੂ ਸਟਾਰ ਵਿੱਚ ਬਹੁਤ ਸਾਰੇ ਮਿਲੀਟੈਂਟ ਮਾਰ ਦਿੱਤੇ ਸਨ, ਪਰ ਖਾਲਿਸਤਾਨ ਲਹਿਰ ਜਾਰੀ ਸੀ। ਸਾਨੂੰ ਲੱਗਦਾ ਸੀ ਸਾਡੇ ਨਾਲ ਪੱਖਪਾਤ ਹੋ ਰਿਹਾ ਸੀ। ਪੰਜਾਬ ਦੇ ਬਾਹਰ ਲੋਕ ਸਾਨੂੰ ਦੇਖ ਕੇ ਤਾਅਨੇ ਮਾਰਦੇ ਸਨ, ਸਰਦਾਰ ਜੀ ਖਾਲਿਸਤਾਨ ਕਦੋਂ ਲੈ ਰਹੇ ਹੋ? ਉਹਨੀਂ ਦਿਨੀਂ ਮੈਂ ਖਾਲਸਾ ਕਾਲਜ ਅੰਮ੍ਰਿਤਸਰ ਵਿੱਚ ਪੜ੍ਹ ਰਿਹਾ ਸੀ। ਸਾਡੇ ਵਿੱਚੋਂ ਕੁਝ ਸਿੱਖ ਨੌਜਵਾਨਾਂ ਲਈ ਖਾਲਿਸਤਾਨ ਦਾ ਸੁਪਨਾ ਦਿੱਲੀ ਦਰਬਾਰ ਦੀਆਂ ਵਧੀਕੀਆਂ ਵਿਰੁੱਧ ਸਾਡੀ ਬਗਾਵਤ ਦਾ ਪ੍ਰਤੀਕ ਬਣ ਗਿਆ। ਅਸੀਂ ਮਹਾਰਾਜਾ ਰਣਜੀਤ ਸਿੰਘ ਦੇ ਸਿੱਖ ਰਾਜ ਨੂੰ ਮੁੜ ਸਥਾਪਿਤ ਕਰਨ ਲਈ ਕੰਮ ਕਰਨਾ ਸ਼ੁਰੂ ਕਰ ਦਿੱਤਾ। ਮੈਂ ਸਿੱਖ ਸਟੂਡੈਂਟ ਫੈਡਰੇਸ਼ਨ ਦਾ ਸਰਗਰਮ ਕਾਰਕੁਨ ਸੀ। ਪੁਲਿਸ ਦੀ ਬੇਰਹਿਮੀ ਦੇਖ ਕੇ ਮੇਰਾ ਖੂਨ ਉਬਾਲੇ ਖਾਣ ਲੱਗਦਾ। ਉੱਨੀ ਸੌ ਪਚਾਸੀ ਵਿੱਚ ਮੈਂ ਮਿਲੀਟੈਂਟ ਮੂਵਮੈਂਟ ਵਿੱਚ ਸ਼ਾਮਲ ਹੋ ਗਿਆ। ਹਥਿਆਰ ਸਾਨੂੰ ਗੁਆਂਢੀ ਮੁਲਕ ਤੋਂ ਮਿਲਦੇ ਸਨ। ਉਸ ਦਾ ਆਪਣਾ ਏਜੰਡਾ ਸੀ। ਸਾਡਾ ਮਿਸ਼ਨ ਜ਼ਾਲਮਾਂ ਤੋਂ ਬਦਲਾ ਲੈਣਾ ਤੇ ਖਾਲਿਸਤਾਨ ਦੇ ਰਾਹ ਵਿੱਚ ਆ ਰਹੇ ਅੜਿੱਕੇ ਦੂਰ ਕਰਨਾ ਸੀ। ਮੈਂ ਆਪਣੇ ਕੰਮ ਵਿੱਚ ਮਾਹਰ ਨਿਕਲਿਆ। ਦੋ ਤਿੰਨ ਸਾਲਾਂ ਦੇ ਅੰਦਰ ਅੰਦਰ ਮੈਂ ਆਪਣੀ ਫੋਰਸ ਦਾ ਕਮਾਂਡਰ ਬਣ ਗਿਆ। ਪੁਲਿਸ ਨੇ ਮੈਨੂੰ ਏ ਕੈਟਾਗਰੀ ਦਾ ਦਹਿਸ਼ਤਗਰਦ ਐਲਾਨ ਦਿੱਤਾ ਸੀ। ਮੇਰੇ ਸਿਰ ਤੇ ਵੀਹ ਲੱਖ ਰੁਪਏ ਦਾ ਇਨਾਮ ਰੱਖਿਆ ਗਿਆ ਸੀ। ਇੰਨੀ ਦਿਨੀਂ ਇੱਕ ਨਵਾਂ ਮੁੰਡਾ ਸੁਰਿੰਦਰ ਸਾਡੀ ਫੋਰਸ ਵਿੱਚ ਸ਼ਾਮਲ ਹੋਇਆ। ਉਸਨੇ ਮੈਨੂੰ ਦੱਸਿਆ ਕਿ ਉਸ ਦਾ ਪੂਰਾ ਪਰਿਵਾਰ ਇੰਦਰਾ ਗਾਂਧੀ ਦੇ ਕਤਲ ਤੋਂ ਬਾਅਦ ਨਵੰਬਰ ਦਸੰਬਰ ਉੱਨੀ ਸੌ ਚੁਰਾਸੀ ਵਿੱਚ ਦਿੱਲੀ ਵਿੱਚ ਹੋਏ ਸਿੱਖ ਵਿਰੋਧੀ ਦੰਗਿਆਂ ਵਿੱਚ ਮਾਰਿਆ ਗਿਆ ਸੀ। ਉਸ ਦੇ ਅਨੁਸਾਰ ਦੰਗਾਕਾਰੀਆਂ ਨੇ ਉਸ ਦੇ ਬੁੱਢੇ ਮਾਪਿਆਂ ਤੇ ਭੈਣ ਭਰਾਵਾਂ ਦੇ ਕੇਸ ਕੱਟ ਦਿੱਤੇ ਸਨ ਤੇ ਫਿਰ ਉਹਨਾਂ ਦੇ ਗਲੇ ਵਿੱਚ ਟਾਇਰ ਬੰਨ੍ਹ ਕੇ ਉਹਨਾਂ ਨੂੰ ਜ਼ਿੰਦਾ ਸਾੜ ਦਿੱਤਾ ਸੀ। ਸੁਰਿੰਦਰ ਨੇ ਕਿਹਾ ਕਿ ਹੁਣ ਉਹ ਸਿਰਫ ਬਦਲਾ ਲੈਣ ਲਈ ਜ਼ਿੰਦਾ ਸੀ। ਉਸਨੇ ਮੈਨੂੰ ਦੱਸਿਆ ਕਿ ਉਹ ਸਿੱਖਾਂ ਦੇ ਦੁਸ਼ਮਣਾਂ ਨੂੰ ਮਿੱਟੀ ਵਿੱਚ ਮਿਲਾਉਣਾ ਚਾਹੁੰਦਾ ਹੈ। ਉਸ ਦੀ ਗੱਲ ਸੁਣਨ ਤੋਂ ਬਾਅਦ ਮੈਨੂੰ ਲੱਗਾ ਕਿ ਸਾਡੀ ਫੋਰਸ ਨੂੰ ਅਜਿਹੇ ਨੌਜਵਾਨ ਦੀ ਲੋੜ ਹੈ।
ਮੈਨੂੰ ਸੁਰਿੰਦਰ ਹਰ ਤਰ੍ਹਾਂ ਨਾਲ ਸਾਡੇ ਮਿਸ਼ਨ ਲਈ ਸਹੀ ਜਾਪਿਆ। ਮੈਂ ਉਸ ਨੂੰ ਆਪਣੀ ਫੋਰਸ ਵਿੱਚ ਸ਼ਾਮਲ ਕਰ ਲਿਆ। ਕੁਝ ਦਿਨਾਂ ਬਾਅਦ ਇੱਕ ਰਾਤ ਅਸੀਂ ਮਿਸ਼ਨ ਦੇ ਇੱਕ ਕੰਮ ਤੇ ਜਾਣ ਦਾ ਫੈਸਲਾ ਕੀਤਾ। ਸੁਰਿੰਦਰ, ਮੈਂ ਤੇ ਸਾਡੇ ਕੁਝ ਹੋਰ ਮੁੰਡੇ ਮੋਟਰਸਾਈਕਲਾਂ ਤੇ ਸਵਾਰ ਹੋ ਕੇ ਅੱਧੀ ਰਾਤ ਨੂੰ ਅੰਮ੍ਰਿਤਸਰ ਦੇ ਸੁਲਤਾਨਵਿੰਡ ਇਲਾਕੇ ਵਿੱਚੋਂ ਲੰਘ ਰਹੇ ਸੀ। ਸਾਡੇ ਕੋਲ ਏ ਕੇ ਸੰਤਾਲੀ ਰਾਈਫਲਾਂ ਸਨ। ਅਸੀਂ ਸਾਰਿਆਂ ਨੇ ਚਾਦਰਾਂ ਲਈਆਂ ਹੋਈਆਂ ਸੀ। ਸੁਰਿੰਦਰ ਮੋਟਰਸਾਈਕਲ ਚਲਾ ਰਿਹਾ ਸੀ ਤੇ ਮੈਂ ਉਸ ਦੇ ਪਿੱਛੇ ਬੈਠਾ ਸੀ। ਇਹ ਰਹੱਸ ਅਤੇ ਰੋਮਾਂਚ ਨਾਲ ਭਰੀ ਹੋਈ ਰਾਤ ਸੀ। ਅਚਾਨਕ ਵੀਹ ਪੱਚੀ ਮੀਟਰ ਅੱਗੇ ਸਾਨੂੰ ਇੱਕ ਪੁਲਿਸ ਨਾਕਾ ਨਜ਼ਰ ਆਇਆ। ਪੁਲਿਸ ਦੀਆਂ ਦੋ ਤਿੰਨ ਜੀਪਾਂ ਤੇ ਦਸ ਪੰਦਰਾਂ ਪੁਲਿਸ ਵਾਲੇ ਉੱਥੇ ਖੜ੍ਹੇ ਸਨ। ਅਸੀਂ ਸਾਰਿਆਂ ਨੇ ਆਪਣੇ ਮੋਟਰਸਾਈਕਲ ਰੋਕ ਲਏ। ਪੁਲਿਸ ਵਾਲਿਆਂ ਨੇ ਦੇਖਦਿਆਂ ਹੀ ਸਾਨੂੰ ਲਲਕਾਰਿਆ। ਮੈਂ ਉੱਥੇ ਮੁਕਾਬਲਾ ਨਹੀਂ ਸਾਂ ਚਾਹੁੰਦਾ। ਅਸੀਂ ਅੱਜ ਰਾਤ ਇੱਕ ਖਾਸ ਮਿਸ਼ਨ ਲਈ ਨਿਕਲੇ ਸੀ। ਮੇਰੇ ਇਸ਼ਾਰੇ 'ਤੇ ਬਾਕੀ ਮੁੰਡਿਆਂ ਨੇ ਆਪਣੇ ਮੋਟਰਸਾਈਕਲ ਮੋੜ ਲਏ ਤੇ ਨੇੜਲੀਆਂ ਗਲੀਆਂ ਵਿੱਚ ਭੱਜ ਗਏ। ਪਰ ਜਿਵੇਂ ਹੀ ਸੁਰਿੰਦਰ ਨੇ ਹਥਿਆਰਬੰਦ ਪੁਲਿਸ ਵਾਲਿਆਂ ਨੂੰ ਦੇਖਿਆ, ਉਹ ਝੱਖੜ ਵਿੱਚ ਹਿਲਦੇ ਪੱਤੇ ਵਾਂਗ ਡਰ ਨਾਲ ਕੰਬਣ ਲੱਗ ਪਿਆ। ਮੈਂ ਉਸ ਨੂੰ ਬਹੁਤ ਆਵਾਜ਼ਾਂ ਮਾਰੀਆਂ, ਪਰ ਉਹ ਮੋਟਰਸਾਈਕਲ ਫੜ ਕੇ ਆਪਣੀ ਜਗ੍ਹਾ ਤੇ ਖੜ੍ਹਾ ਰਿਹਾ। ਪੁਲਿਸ ਵਾਲੇ ਨੇੜੇ ਆਉਂਦੇ ਜਾ ਰਹੇ ਸਨ। ਮਜਬੂਰ ਹੋ ਕੇ ਮੈਂ ਆਪਣੀ ਚਾਦਰ ਲਾਹੀ ਤੇ ਪੁਲਿਸ ਵਾਲਿਆਂ ਨੂੰ ਡਰਾਉਣ ਲਈ ਆਪਣੀ ਏ ਕੇ ਸੰਤਾਲੀ ਨਾਲ ਹਵਾਈ ਫਾਇਰਿੰਗ ਕੀਤੀ। ਪੁਲਿਸ ਵਾਲੇ ਰੁਕ ਗਏ। ਇਸ ਮੌਕੇ ਦਾ ਲਾਹਾ ਲੈਂਦਿਆਂ ਮੈਂ ਸੁਰਿੰਦਰ ਨੂੰ ਧਰੂ ਕੇ ਨੇੜਲੀ ਗਲੀ ਵੱਲ ਲੈ ਕੇ ਨੱਸਿਆ। ਸਾਨੂੰ ਭੱਜਦੇ ਵੇਖ ਕੇ ਪੁਲਿਸ ਵਾਲਿਆਂ ਨੇ ਸਾਡੇ ਤੇ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ। ਇੱਕ ਗੋਲੀ ਸੁਰਿੰਦਰ ਦੇ ਪੱਟ ਤੇ ਲੱਗੀ। ਉਦੋਂ ਤੱਕ ਮੇਰੇ ਕੁਝ ਸਾਥੀ ਸਾਨੂੰ ਬਚਾਉਣ ਲਈ ਪਰਤ ਆਏ ਸੀ। ਜ਼ਖਮੀ ਹੋਏ ਸੁਰਿੰਦਰ ਨੂੰ ਸਹਾਰਾ ਦਿੰਦੇ ਹੋਏ ਮੈਂ ਤੇ ਮੇਰੇ ਬਾਕੀ ਸਾਥੀ ਕਿਸੇ ਤਰ੍ਹਾਂ ਬਚਦੇ ਬਚਾਉਂਦੇ ਉੱਥੋਂ ਨਿਕਲ ਆਏ। ਆਪਣੇ ਲੁਕਣ ਦੇ ਟਿਕਾਣੇ ਤੇ ਪਹੁੰਚ ਕੇ ਮੈਂ ਸੁਰਿੰਦਰ ਨੂੰ ਪੁੱਛਿਆ, ਤੂੰ ਭੱਜਿਆ ਕਿਉਂ ਨਹੀਂ? ਪਰ ਡਰਦੇ ਮਾਰੇ ਉਸ ਦਾ ਚਿਹਰੇ ਦਾ ਰੰਗ ਉੱਡ ਗਿਆ ਸੀ। ਉਸ ਦੇ ਮੂੰਹੋਂ ਆਵਾਜ਼ ਨਹੀਂ ਨਿਕਲ ਰਹੀ ਸੀ। ਅਸੀਂ ਉਸ ਦੇ ਪੱਟ ਤੇ ਲੱਗੀ ਗੋਲੀ ਕੱਢ ਕੇ ਪੱਟੀ ਕਰ ਦਿੱਤੀ। ਹੁਣ ਅਗਲੇ ਪੰਦਰਾਂ ਵੀਹ ਦਿਨ ਤੱਕ ਕਿਸੇ ਮਿਸ਼ਨ ਤੇ ਜਾਣ ਲਾਇਕ ਨਹੀਂ ਸੀ। ਪਰ ਮੇਰਾ ਦਿਲ ਉਸ ਘਟਨਾ ਤੋਂ ਦੁਖੀ ਹੋ ਗਿਆ ਸੀ। ਉਸ ਦਿਨ ਸੁਰਿੰਦਰ ਨੂੰ ਪੁਲਿਸ ਵਾਲਿਆਂ ਸਾਹਮਣੇ ਡਰ ਨਾਲ ਕੰਬਦਾ ਦੇਖ ਕੇ ਮੈਂ ਆਪਣੇ ਆਪ ਵਿੱਚ ਸ਼ਰਮਿੰਦਾ ਹੋਇਆ ਕਿ ਮੈਂ ਕਿਸ ਕਾਇਰ ਨੂੰ ਆਪਣੀ ਫੋਰਸ ਵਿੱਚ ਸ਼ਾਮਲ ਕਰ ਲਿਆ ਸੀ। ਪਰ ਮਿਸ਼ਨ ਦੇ ਕੰਮ ਤਾਂ ਨਹੀਂ ਰੁਕ ਸਕਦੇ ਸੀ। ਖਾਲਿਸਤਾਨ ਬਣਾਉਣ ਦਾ ਸੁਪਨਾ ਲੈ ਕੇ ਅਸੀਂ ਦਿਨ ਰਾਤ ਆਪਣੇ ਕੰਮ ਵਿੱਚ ਰੁੱਝੇ ਰਹਿੰਦੇ। ਕਦੇ ਸਿੱਖ ਨੌਜਵਾਨਾਂ ਤੇ ਤਸ਼ੱਦਦ ਕਰਨ ਵਾਲੇ ਕਿਸੇ ਬੰਦੇ ਨੂੰ ਰਾਹ ਤੋਂ ਹਟਾਉਣਾ ਹੁੰਦਾ, ਕਦੇ ਆਪਣੇ ਕਿਸੇ ਸਾਥੀ ਨੂੰ ਪੁਲਿਸ ਹਿਰਾਸਤ ਚੋਂ ਛਡਾਉਣਾ ਹੁੰਦਾ। ਸੁਰਿੰਦਰ ਨੂੰ ਸਾਡੇ ਟਿਕਾਣੇ ਤੇ ਛੱਡ ਕੇ ਮੈਂ ਤੇ ਮੇਰੀ ਫੋਰਸ ਦੇ ਬਾਕੀ ਮੁੰਡੇ ਹਰ ਦੂਜੀ ਜਾਂ ਤੀਜੀ ਰਾਤ ਨੂੰ ਕਿਸੇ ਨਾ ਕਿਸੇ ਮਿਸ਼ਨ ਤੇ ਜਾਂਦੇ ਸੀ। ਅਸੀਂ ਆਪਣਾ ਕੰਮ ਪੂਰਾ ਕਰਕੇ ਸਵੇਰੇ ਚਾਰ ਜਾਂ ਪੰਜ ਵਜੇ ਵਾਪਸ ਆ ਜਾਂਦੇ ਸੀ। ਕਈ ਵਾਰ ਸਾਨੂੰ ਦਿਨ ਵੇਲੇ ਵੀ ਮਿਸ਼ਨ ਦੇ ਕੰਮ ਲਈ ਜਾਣਾ ਪੈਂਦਾ ਸੀ। ਹਾਲਾਂਕਿ ਸੁਰਿੰਦਰ ਦਾ ਸਾਡੀ ਫੋਰਸ ਵਿੱਚ ਸ਼ਾਮਲ ਹੋਣਾ ਸਾਡੇ ਲਈ ਇੱਕ ਬਦਕਿਸਮਤੀ ਸੀ।
ਜਦੋਂ ਤੋਂ ਉਹ ਸ਼ਾਮਲ ਹੋਇਆ ਸੀ, ਸਾਡੇ ਬਹੁਤ ਸਾਰੇ ਸਾਥੀ ਪੁਲਿਸ ਨਾਲ ਮੁਕਾਬਲੇ ਵਿੱਚ ਮਾਰੇ ਜਾਣ ਲੱਗੇ। ਖੈਰ, ਇਹੀ ਸਾਡੀ ਜ਼ਿੰਦਗੀ ਸੀ। ਕਦੇ ਮਿਸ਼ਨ ਦੀ ਸਫਲਤਾ ਦੀ ਖੁਸ਼ੀ, ਕਦੇ ਸਾਥੀਆਂ ਤੋਂ ਵਿਛੋੜੇ ਦਾ ਦੁੱਖ। ਸਾਡੀ ਟਹਿਲ ਸੇਵਾ ਨਾਲ ਸੁਰਿੰਦਰ ਦੇ ਪੱਟ ਵਿੱਚ ਲੱਗੀ ਗੋਲੀ ਦਾ ਜ਼ਖਮ ਹੌਲੀ-ਹੌਲੀ ਠੀਕ ਹੋਣ ਲੱਗਾ। ਮੈਨੂੰ ਲੱਗਿਆ ਉਸ ਨੂੰ ਆਪਣੇ ਆਪ ਨੂੰ ਸਾਬਤ ਕਰਨ ਦਾ ਇੱਕ ਹੋਰ ਮੌਕਾ ਦਿੱਤਾ ਜਾਣਾ ਚਾਹੀਦਾ ਹੈ। ਹੋ ਸਕਦਾ ਹੈ ਕਿ ਉਹ ਇਸ ਵਾਰ ਸਾਡੀਆਂ ਉਮੀਦਾਂ ਤੇ ਖਰਾ ਉਤਰ ਸਕੇ। ਮੈਂ ਉਸਦੇ ਪੂਰੀ ਤਰ੍ਹਾਂ ਠੀਕ ਹੋਣ ਦੀ ਉਡੀਕ ਕਰਨ ਲੱਗ ਪਿਆ। ਇੱਕ ਰਾਤ ਆਪਣਾ ਕੰਮ ਖਤਮ ਕਰਨ ਤੋਂ ਬਾਅਦ ਅਸੀਂ ਸਾਰੇ ਆਪਣੀ ਰਿਹਾਇਸ਼ ਵੱਲ ਪਰਤ ਰਹੇ ਸੀ। ਇਹ ਸਲੇਟੀ ਅਸਮਾਨ, ਸਿੱਲੀ ਸਿੱਲੀ ਹਵਾ ਤੇ ਸਾਡੇ ਪੈਰਾਂ ਹੇਠ ਸੁੱਕੇ ਪੱਤਿਆਂ ਦਾ ਮੌਸਮ ਸੀ। ਸਵੇਰ ਦੇ ਚਾਰ ਵਜੇ ਸਨ। ਜੁਗਨੂਆਂ ਦੀ ਪਿੱਠ ਤੇ ਤਾਰੇ ਚਮਕ ਰਹੇ ਸਨ। ਮੈਂ ਸਭ ਤੋਂ ਅੱਗੇ ਸੀ। ਘਰ ਵਿੱਚ ਚੁੱਪਚਾਪ ਦਾਖਲ ਹੋਣ ਸਮੇਂ ਮੈਂ ਦੇਖਿਆ ਕਿ ਸੁਰਿੰਦਰ ਜਾਗ ਰਿਹਾ ਸੀ ਤੇ ਦੂਜੇ ਕਮਰੇ ਵਿੱਚ ਫੋਨ ਤੇ ਕਿਸੇ ਨਾਲ ਗੱਲ ਕਰ ਰਿਹਾ ਸੀ। ਮੈਂ ਉਸ ਦੇ ਨੇੜੇ ਗਿਆ ਤੇ ਚੁੱਪ ਚਪੀਤੇ ਉਸ ਦੀ ਗੱਲਬਾਤ ਸੁਣੀ ਤੇ ਮੈਂ ਹੈਰਾਨ ਰਹਿ ਗਿਆ। ਸੁਰਿੰਦਰ ਪੁਲਿਸ ਵਾਲਿਆਂ ਨਾਲ ਗੱਲ ਕਰ ਰਿਹਾ ਸੀ ਅਤੇ ਉਹਨਾਂ ਨੂੰ ਸਾਡੇ ਬਾਰੇ ਖੁਫੀਆ ਜਾਣਕਾਰੀ ਦੇ ਰਿਹਾ ਸੀ। ਉਸਨੇ ਸ਼ਾਇਦ ਸਾਨੂੰ ਗ੍ਰਿਫਤਾਰ ਕਰਨ ਲਈ ਪਹਿਲਾਂ ਹੀ ਪੁਲਿਸ ਵਾਲਿਆਂ ਨੂੰ ਫੋਨ ਕਰ ਦਿੱਤਾ ਸੀ। ਮੈਂ ਸੁੰਨ ਜਿਹਾ ਹੋ ਗਿਆ। ਸਾਡੇ ਨਾਲ ਧੋਖਾ ਹੋਇਆ ਸੀ। ਦੁਸ਼ਮਣ ਦੋਸਤ ਦੇ ਭੇਸ ਵਿੱਚ ਆਇਆ ਸੀ। ਉਹ ਪੁਲਿਸ ਦਾ ਮੁਖਬਰ ਹੈ। ਇਹ ਜਾਣ ਕੇ ਮੇਰਾ ਖੂਨ ਉਬਾਲੇ ਖਾ ਗਿਆ। ਓਏ ਗੱਦਾਰਾ! ਮੈਂ ਗੁੱਸੇ ਵਿੱਚ ਚੀਕਿਆ ਅਤੇ ਆਪਣੀ ਕਿਰਪਾਨ ਕੱਢ ਕੇ ਉਸ ਤੇ ਹਮਲਾ ਕਰਕੇ ਉਸ ਨੂੰ ਜ਼ਖਮੀ ਕਰ ਦਿੱਤਾ। ਅਸੀਂ ਦੋਵੇਂ ਗੁੱਥਮ ਗੁੱਥੀ ਹੋ ਗਏ, ਪਰ ਉਸੇ ਵੇਲੇ ਆਲੇ ਦੁਆਲੇ ਲੁਕੇ ਪੁਲਿਸ ਵਾਲਿਆਂ ਨੇ ਘਰ ਦਾ ਦਰਵਾਜ਼ਾ ਤੋੜ ਦਿੱਤਾ ਤੇ ਅੰਦਰ ਆ ਕੇ ਮੈਨੂੰ ਘੇਰ ਲਿਆ। ਉਹਨਾਂ ਨੇ ਸਟੇਨ ਗੰਨਾਂ ਤੇ ਕਾਰਬਾਈਨਾਂ ਮੇਰੀ ਹਿੱਕ ਤੇ ਤਾਣੀਆਂ ਹੋਈਆਂ ਸਨ। ਇਹ ਕਹਿਣ ਤੋਂ ਬਾਅਦ ਸਰਦਾਰ ਜੀ ਚੁੱਪ ਹੋ ਗਏ। ਉਹਨਾਂ ਨੇ ਹੌਲੀ-ਹੌਲੀ ਆਪਣਾ ਗਲਾਸ ਚੁੱਕਿਆ ਤੇ ਗਲਾਸ ਵਿੱਚ ਬਚੀ ਹੋਈ ਬੀਅਰ ਖਤਮ ਕਰ ਦਿੱਤੀ। ਫਿਰ ਸੁਰਿੰਦਰ ਦਾ ਕੀ ਬਣਿਆ? ਮੈਂ ਉਤਸੁਕਤਾ ਨਾਲ ਪੁੱਛਿਆ। ਪੁਲਿਸ ਨੇ ਉਸ ਨੂੰ ਮੇਰੇ ਸਿਰ ਤੇ ਰੱਖੇ ਵੀਹ ਲੱਖ ਦੇ ਇਨਾਮ ਦਾ ਅੱਧਾ ਹਿੱਸਾ ਦੇ ਦਿੱਤਾ। ਉਹ ਦਸ ਲੱਖ ਰੁਪਏ ਲੈ ਕੇ ਦਿੱਲੀ ਵਾਪਸ ਭੱਜ ਗਿਆ, ਸਰਦਾਰ ਜੀ ਨੇ ਕਿਹਾ। ਤੁਸੀਂ ਉਸ ਬਾਰੇ ਇੰਨਾ ਕੁਝ ਕਿਵੇਂ ਜਾਣਦੇ ਹੋ? ਮੈਂ ਹੈਰਾਨ ਸੀ। ਇਹ ਸੁਣ ਕੇ ਸਰਦਾਰ ਜੀ ਦਾ ਚਿਹਰਾ ਕਾਲਾ ਪੈ ਗਿਆ। ਉਹਨਾਂ ਦੇ ਹੱਥ ਕੰਬਣ ਲੱਗ ਪਏ। ਏਅਰ ਕੰਡੀਸ਼ਨਰ ਵਿੱਚ ਵੀ ਉਹਨਾਂ ਦੇ ਮੱਥੇ ਤੇ ਪਸੀਨਾ ਵਗਣ ਲੱਗਿਆ। ਅੰਤ ਵਿੱਚ ਕਿਸੇ ਤਰ੍ਹਾਂ ਕੋਸ਼ਿਸ਼ ਕਰਦੇ ਹੋਏ ਉਹਨਾਂ ਨੇ ਕਿਹਾ, ਕਿਉਂਕਿ ਮੈਂ ਜਸਬੀਰ ਨਹੀਂ ਹਾਂ, ਮੈਂ ਉਹ ਮੰਦਭਾਗਾ ਸੁਰਿੰਦਰ ਹਾਂ, ਮੈਂ ਹੀ ਉਹ ਗਦਾਰ ਹਾਂ। ਮੈਂ ਜਾਣ ਬੁੱਝ ਕੇ ਤੁਹਾਨੂੰ ਉਹ ਕਹਾਣੀ ਵੱਖਰੇ ਢੰਗ ਨਾਲ ਸੁਣਾਈ ਸੀ। ਸਰਦਾਰ ਜੀ ਦੇ ਹੱਥ ਅਜੇ ਵੀ ਕੰਬ ਰਹੇ ਸਨ। ਉਹਨਾਂ ਦੀ ਗੱਲ ਸੁਣ ਕੇ ਮੈਂ ਤਾਂ ਸੁੰਨ ਹੋ ਗਿਆ। ਪਿਆਜ਼ ਦੀਆਂ ਪਰਤਾਂ ਵਾਂਗ ਇਸ ਕਹਾਣੀ ਵਿੱਚ ਰਹੱਸ ਦੀਆਂ ਕਈ ਪਰਤਾਂ ਸਨ ਜੋ ਇੱਕ ਇੱਕ ਕਰਕੇ ਖੁੱਲ੍ਹ ਰਹੀਆਂ ਸਨ। ਮੇਰੇ ਸੱਜੇ ਗੁੱਟ ਤੇ ਜ਼ਖਮ ਮੈਨੂੰ ਜਸਬੀਰ ਨੇ ਦਿੱਤਾ ਸੀ, ਜਦੋਂ ਉਸਨੇ ਮੇਰੀ ਅਸਲੀ ਪਛਾਣ ਜਾਣਨ ਤੋਂ ਬਾਅਦ ਕਿਰਪਾਨ ਨਾਲ ਹਮਲਾ ਕੀਤਾ ਸੀ। ਸਰਦਾਰ ਜੀ ਨੇ ਅੱਗੇ ਕਿਹਾ, ਜਸਬੀਰ ਨੂੰ ਕੀ ਹੋਇਆ? ਮੈਂ ਅਜੇ ਵੀ ਇਸ ਅਜੀਬ ਬੁਝਾਰਤ ਨੂੰ ਸਮਝਣ ਦੀ ਕੋਸ਼ਿਸ਼ ਕਰ ਰਿਹਾ ਸੀ। ਉਸ ਦਿਨ ਸਵੇਰੇ ਸਾਢੇ ਚਾਰ ਵਜੇ ਦੇ ਕਰੀਬ ਦੁਨੀਆ ਉਸ ਲਈ ਰੁਕ ਗਈ। ਪੁਲਿਸ ਵਾਲਿਆਂ ਨੇ ਉਸ ਨੂੰ ਮੇਰੇ ਸਾਹਮਣੇ ਗੋਲੀ ਮਾਰ ਦਿੱਤੀ। ਉਸ ਸਮੇਂ ਨਿਹੱਥਾ ਸੀ। ਉਸ ਦਿਨ ਉਸ ਦੀ ਫੋਰਸ ਦੇ ਜ਼ਿਆਦਾਤਰ ਮੁੰਡਿਆਂ ਨੂੰ ਪੁਲਿਸ ਵਾਲਿਆਂ ਨੇ ਧੋਖੇ ਨਾਲ ਮਾਰ ਦਿੱਤਾ ਸੀ। ਮੈਂ ਉਹਨਾਂ ਦੀ ਮੌਤ ਲਈ ਜ਼ਿੰਮੇਵਾਰ ਹਾਂ, ਸਰਦਾਰ ਜੀ ਨੇ ਭਾਰੀ ਆਵਾਜ਼ ਵਿੱਚ ਕਿਹਾ। ਮੈਨੂੰ ਉਹਨਾਂ ਦੀਆਂ ਅੱਖਾਂ ਵਿੱਚ ਡੂੰਘੇ ਖੂਹ ਦੀ ਤਲੀ ਤੇ ਫੈਲੇ ਘੁੱਪ ਹਨੇਰੇ ਵਰਗਾ ਹਨੇਰਾ ਨਜ਼ਰ ਆਇਆ। ਤੁਸੀਂ ਦੁਖੀ ਕਿਉਂ ਹੁੰਦੇ ਹੋ? ਆਖਰਕਾਰ ਉਹ ਸਾਰੇ ਦਹਿਸ਼ਤਗਰਦ ਸਨ। ਮੈਂ ਉਸ ਨੂੰ ਦਿਲਾਸਾ ਦਿੱਤਾ। ਹਰ ਬੰਦੇ ਅੰਦਰ ਕਈ ਹੋਰ ਬੰਦੇ ਰਹਿੰਦੇ ਹਨ। ਇਹ ਤੁਹਾਡੇ ਤੇ ਨਿਰਭਰ ਕਰਦਾ ਹੈ ਕਿ ਤੁਸੀਂ ਕਿਸ ਰੂਪ ਦਾ ਬੂਹਾ ਖੜਕਾਉਂਦੇ ਹੋ। ਮੈਨੂੰ ਨਹੀਂ ਪਤਾ ਕਿ ਉਹ ਦਹਿਸ਼ਤਗਰਦ ਸਨ ਜਾਂ ਗੁੰਮਰਾਹ ਨੌਜਵਾਨ। ਮੈਂ ਸਿਰਫ ਇਹੀ ਜਾਣਦਾ ਕਿ ਮੈਂ ਪੈਸੇ ਦੇ ਲਾਲਚ ਵਿੱਚ ਉਸ ਆਦਮੀ ਨੂੰ ਧੋਖਾ ਦਿੱਤਾ, ਉਸ ਬੰਦੇ ਨਾਲ ਧਰੋਹ ਕੀਤਾ ਜਿਹਨੇ ਆਪਣੀ ਜਾਨ ਜ਼ੋਖਮ ਵਿੱਚ ਪਾ ਕੇ ਮੁਸੀਬਤ ਵਿੱਚ ਮੇਰੀ ਜਾਨ ਬਚਾਈ ਸੀ, ਜਿਹਨੇ ਮੇਰੀ ਦੇਖਭਾਲ ਕੀਤੀ ਤੇ ਮੇਰੇ ਜ਼ਖਮ ਠੀਕ ਕੀਤੇ। ਮੈਂ ਉਸ ਨੂੰ ਪੁਲਿਸ ਹੱਥੋਂ ਮਰਵਾ ਕੇ ਬਹੁਤ ਪੈਸਾ ਕਮਾਇਆ, ਪਰ ਉਸ ਦਿਨ ਤੋਂ ਮੈਂ ਆਪਣੇ ਦਿਲ ਦਾ ਸਕੂਨ ਗਵਾ ਲਿਆ। ਮੇਰਾ ਜ਼ਮੀਰ ਮੈਨੂੰ ਲਾਹਨਤ ਪਾਉਂਦਾ ਕਿ ਮੈਂ ਇੱਕ ਗਦਾਰ ਹਾਂ। ਮੈਂ ਰਾਤ ਨੂੰ ਨੀਂਦ ਦੀਆਂ ਗੋਲੀਆਂ ਲਏ ਬਿਨਾਂ ਸੌਂ ਨਹੀਂ ਸਕਦਾ। ਮੇਰੇ ਸੁਪਨੇ ਉਹਨਾਂ ਲੋਕਾਂ ਨਾਲ ਭਰੇ ਹੋਏ ਹਨ ਜੋ ਮੇਰੇ ਕਾਰਨ ਮਰ ਗਏ। ਮੈਂ ਅਕਸਰ ਜਸਬੀਰ ਨੂੰ ਆਪਣੇ ਸੁਪਨਿਆਂ ਵਿੱਚ ਦਰਦ ਨਾਲ ਤੜਫਦਾ ਤੇ ਖੂਨ ਵਿੱਚ ਭਿੱਜਿਆ ਵੇਖਦਾ ਹਾਂ। ਉਹ ਮੈਨੂੰ ਪੁੱਛਦਾ, ਮੈਂ ਤੇਰੀ ਜਾਨ ਬਚਾਈ ਸੀ, ਫਿਰ ਤੂੰ ਮੈਨੂੰ ਧੋਖਾ ਕਿਉਂ ਦਿੱਤਾ? ਅਤੇ ਮੇਰੇ ਕੋਲੋਂ ਉਸ ਨਾਲ ਨਜ਼ਰ ਨਹੀਂ ਮਿਲਾਈ ਜਾਂਦੀ। ਉਸ ਦੀਆਂ ਖੁੱਲ੍ਹੀਆਂ ਅੱਖਾਂ, ਉਸ ਦੇ ਖਿਲਰੇ ਹੋਏ ਵਾਲ, ਉਸ ਦੀ ਖੂਨ ਨਾਲ ਭਿੱਜੀ ਪੱਗ ਅਤੇ ਉਸ ਦੀ ਛਾਤੀ ਵਿੱਚ ਕਾਰਬਾਈਨ ਤੇ ਸਟੇਨ ਗਨ ਦੀਆਂ ਗੋਲੀਆਂ ਇੰਨੀਆਂ ਸਾਫ਼-ਸਾਫ਼ ਦਿਖਾਈ ਦਿੰਦੀਆਂ ਹਨ ਜਿਵੇਂ ਘਟਨਾ ਕੱਲ੍ਹ ਵਾਪਰੀ ਹੋਵੇ। ਹਾਲਾਂਕਿ ਇਸ ਘਟਨਾ ਨੂੰ ਪੱਚੀ ਸਾਲ ਬੀਤ ਚੁੱਕੇ ਹਨ। ਮੇਰਾ ਅਤੀਤ ਇੱਕ ਸ਼ੀਸ਼ਾ ਹੈ ਜਿਸ ਵਿੱਚ ਮੈਂ ਆਪਣਾ ਅਕਸ ਬਹੁਤ ਵਿਗੜਿਆ ਹੋਇਆ ਦੇਖਦਾ ਹਾਂ। ਮੇਰੀ ਹਿੱਕ ਵਿੱਚ ਇੱਕ ਚੀਖ ਦਫਨ ਹੈ। ਮੈਂ ਉਹ ਹੱਥ ਕੜੀਆਂ ਪਾਈਆਂ ਹੋਈਆਂ ਨੇ ਜੋ ਮੈਂ ਜ਼ਿੰਦਗੀ ਵਿੱਚ ਬਣਾਈਆਂ ਹਨ। ਇਹ ਕਹਿ ਕੇ ਸਰਦਾਰ ਜੀ ਨੇ ਇੱਕ ਡੂੰਘਾ ਸਾਹ ਲਿਆ। ਹੋਣੀ ਨੂੰ ਕੌਣ ਟਾਲ ਸਕਦਾ ਸੁਰਿੰਦਰ ਭਾਈ?
ਪਰ ਹੁਣ ਤਾਂ ਤੁਹਾਡੇ ਕੋਲ ਬਹੁਤ ਪੈਸਾ ਹੋਣਾ ਹੈ। ਤੁਸੀਂ ਆਪਣੇ ਹੱਥ ਦੇ ਉਸ ਜ਼ਖਮ ਦਾ ਦਾਗ ਹਟਾਉਣ ਲਈ ਪਲਾਸਟਿਕ ਸਰਜਰੀ ਕਿਉਂ ਨਹੀਂ ਕਰਵਾ ਲੈਂਦੇ? ਜਦੋਂ ਤੁਸੀਂ ਆਪਣੇ ਸੱਜੇ ਗੁੱਟ ਤੇ ਇਹ ਦਾਗ ਹਰ ਰੋਜ਼ ਨਹੀਂ ਦੇਖੋਗੇ ਤਾਂ ਸਮੇਂ ਦੇ ਬੀਤਣ ਨਾਲ ਤੁਸੀਂ ਸ਼ਾਇਦ ਇਸ ਘਟਨਾ ਨੂੰ ਵੀ ਭੁੱਲ ਜਾਓਗੇ। ਮੈਂ ਸਰਦਾਰ ਜੀ ਨੂੰ ਦਿਲਾਸਾ ਦਿੰਦੇ ਹੋਏ ਸਲਾਹ ਦਿੱਤੀ। ਸਰਦਾਰ ਜੀ ਨੇ ਤਰਸ ਭਰੀਆਂ ਅੱਖਾਂ ਨਾਲ ਮੇਰੇ ਵੱਲ ਵੇਖਿਆ ਤੇ ਕਿਹਾ, ਸਮੁੰਦਰ ਕੋਲ ਬਸ ਖਾਰਾ ਪਾਣੀ ਹੁੰਦਾ ਹੈ, ਅਕਸਰ ਉਹ ਵੀ ਪਿਆਸਾ ਮਰ ਜਾਂਦਾ ਹੈ। ਜਦੋਂ ਪੁਲਿਸ ਵਾਲਿਆਂ ਨੇ ਜਸਵੀਰ ਨੂੰ ਗੋਲੀ ਮਾਰੀ, ਮੈਂ ਉਸ ਦੇ ਕੋਲ ਖੜ੍ਹਾ ਸੀ। ਮੇਰੇ ਕੱਪੜੇ ਉਸ ਦੇ ਖੂਨ ਦੇ ਛਿੱਟਿਆਂ ਨਾਲ ਭਰੇ ਹੋਏ ਸਨ। ਮੇਰੇ ਹੱਥ ਉਸ ਦੇ ਖੂਨ ਨਾਲ ਰੰਗੇ ਹੋਏ ਸਨ। ਹੁਣ ਮੈਨੂੰ ਲੱਗਦਾ ਹੈ ਕਿ ਮੇਰੇ ਕੱਪੜਿਆਂ ਤੇ ਹੱਥਾਂ ਤੇ ਖੂਨ ਦੇ ਦਾਗ ਹਨ। ਮੈਂ ਵਾਰ-ਵਾਰ ਵਾਸ਼ ਬੇਸਨ ਵਿੱਚ ਸਾਬਣ ਨਾਲ ਆਪਣੇ ਹੱਥ ਧੋਂਦਾ ਹਾਂ, ਪਰ ਮੇਰੇ ਇਹ ਦਾਗ ਦੂਰ ਨਹੀਂ ਹੁੰਦੇ। ਮੈਂ ਬਹੁਤ ਸਾਰੀਆਂ ਦਵਾਈਆਂ ਲਈਆਂ, ਮੈਂ ਮਨੋਵਿਗਿਆਨੀ ਤੋਂ ਵੀ ਆਪਣਾ ਇਲਾਜ ਕਰਵਾਇਆ, ਪਰ ਕੋਈ ਫਾਇਦਾ ਨਹੀਂ ਹੋਇਆ। ਤੁਸੀਂ ਸਹੀ ਕਹਿ ਰਹੇ ਹੋ, ਅੱਜ ਮੈਨੂੰ ਪੈਸੇ ਦੀ ਕੋਈ ਕਮੀ ਨਹੀਂ ਹੈ। ਵਾਹਿਗੁਰੂ ਦਾ ਦਿੱਤਾ ਸਭ ਕੁਝ ਹੈ। ਪਲਾਸਟਿਕ ਸਰਜਰੀ ਕਰਵਾ ਕੇ ਮੈਂ ਆਪਣੇ ਸੱਜੇ ਗੁੱਟ ਤੇ ਪਏ ਇਸ ਦਾਗ ਤੋਂ ਵੀ ਛੁਟਕਾਰਾ ਪਾ ਲਵਾਂਗਾ, ਪਰ ਮੇਰੇ ਮਨ ਤੇ ਮੇਰੇ ਦਿਲ ਤੇ ਜੋ ਦਾਗ ਬਣ ਗਏ ਹਨ, ਉਹਨਾਂ ਨੂੰ ਮੈਂ ਕਿਵੇਂ ਮਿਟਾ ਸਕਾਂਗਾ? ਮੈਂ ਚੁੱਪਚਾਪ ਉਹਨਾਂ ਨੂੰ ਦੇਖਦਾ ਤੇ ਸੁਣਦਾ ਰਿਹਾ। ਮੇਰੇ ਕੋਲ ਉਹਨਾਂ ਦੇ ਸਵਾਲਾਂ ਦਾ ਕੋਈ ਜਵਾਬ ਨਹੀਂ ਸੀ। ਉਹਨਾਂ ਦੇ ਅੰਦਰ ਇੱਕ ਜੰਮਿਆ ਹੋਇਆ ਸਮੁੰਦਰ ਸੀ। ਉਹਨਾਂ ਦਾ ਦੁੱਖ ਜ਼ਿੰਦਗੀ ਜਿੰਨਾ ਵੱਡਾ ਸੀ। ਅਸੀਂ ਵੇਟਰ ਨੂੰ ਸੱਦ ਕੇ ਬੀਅਰ ਅਤੇ ਟਿੱਪ ਦੇ ਪੈਸੇ ਦਿੱਤੇ ਤੇ ਵੋਲਗਾ ਤੋਂ ਬਾਹਰ ਆ ਗਏ। ਨੌ ਵਜੇ ਸਨ। ਬਾਹਰ ਦੀ ਹਵਾ ਵਿੱਚ ਰਾਤ ਦੀ ਖੁਸ਼ਬੂ ਆ ਰਹੀ ਸੀ। ਚਮਕਦੇ ਸ਼ੋਰੂਮਾਂ ਦੇ ਪਿੱਛੇ ਅਸਮਾਨ ਵਿੱਚ ਇੱਕ ਅੱਧਾ ਕੱਟਿਆ ਹੋਇਆ ਪੀਲਾ ਚੰਨ ਉੱਭਰਿਆ ਹੋਇਆ ਸੀ। ਅਚਾਨਕ ਉਹ ਫਿਰ ਗੁਆਚੇ ਸੁਰ ਵਿੱਚ ਬੋਲੇ, ਮੇਰੇ ਕੱਪੜਿਆਂ ਤੇ ਕੋਈ ਦਾਗ ਤਾਂ ਨਹੀਂ ਲੱਗ ਗਿਆ? ਉਹਨਾਂ ਦੇ ਮੱਥੇ ਤੇ ਚਿੰਤਾ ਦੀ ਇੱਕ ਲਕੀਰ ਦਿਖਾਈ ਦਿੱਤੀ। ਉਹਨਾਂ ਦੀਆਂ ਅੱਖਾਂ ਵਿੱਚ ਕਬਰ ਵਰਗਾ ਹਨੇਰਾ ਸੀ। ਉਹ ਆਪਣੇ ਅੰਦਰ ਫਸੇ ਤਰਲੋ ਮੱਛੀ ਹੋ ਰਹੇ ਸਨ। ਮੈਂ ਹਮਦਰਦੀ ਨਾਲ ਉਹਨਾਂ ਦੇ ਮੋਢੇ ਤੇ ਆਪਣਾ ਹੱਥ ਰੱਖਿਆ। ਇੰਜ ਲੱਗ ਰਿਹਾ ਸੀ ਜਿਵੇਂ ਉਹ ਕਿਤੇ ਦੂਰ ਤੋਂ ਵਾਪਸ ਆਏ ਹੋਣ। ਕੁਝ ਚੁੱਪ ਪਲ ਸਮੇਂ ਦੇ ਵਿਸ਼ਾਲ ਸਮੁੰਦਰ ਵਿੱਚ ਤਰੇਲ ਦੀਆਂ ਬੂੰਦਾਂ ਵਾਂਗ ਡਿੱਗਦੇ ਰਹੇ। ਉਹਨਾਂ ਨੂੰ ਅਲਵਿਦਾ ਕਹਿਣ ਦਾ ਸਮਾਂ ਆ ਗਿਆ ਸੀ। ਮੈਂ ਉਹਨਾਂ ਨਾਲ ਹੱਥ ਮਿਲਾਉਣ ਲਈ ਆਪਣਾ ਹੱਥ ਵਧਾਇਆ, ਪਰ ਪਛਾਣ ਦਾ ਸੂਰਜ ਉਹਨਾਂ ਦੀਆਂ ਅੱਖਾਂ ਵਿੱਚ ਡੁੱਬ ਗਿਆ ਸੀ। ਕੁਝ ਜ਼ਖਮ ਕਦੇ ਠੀਕ ਨਹੀਂ ਹੁੰਦੇ, ਕੁਝ ਜ਼ਖਮ ਕਦੇ ਮਿਟਦੇ ਨਹੀਂ। ਉਹ ਅਸਮਾਨ ਵੱਲ ਵੇਖਦਿਆਂ ਬੁੜਬੁੜਾਏ ਅਤੇ ਮੇਰੇ ਵਧੇ ਹੋਏ ਹੱਥ ਨੂੰ ਨਜ਼ਰ ਅੰਦਾਜ਼ ਕਰਕੇ ਉਹ ਪਾਰਕਿੰਗ ਵਿੱਚ ਖੜ੍ਹੀ ਆਪਣੀ ਹੋਂਡਾ ਸਿਟੀ ਵੱਲ ਵਧੇ। ਮੈਂ ਉਹਨਾਂ ਦੀ ਕਾਰ ਨੂੰ ਦੂਰ ਤੱਕ ਜਾਂਦੇ ਹੋਏ ਦੇਖਦਾ ਰਿਹਾ। ਧੰਨਵਾਦ।